ਨਾ ਪਾਲੀ, ਆਹ ਗੱਲਾਂ ਚੰਗੀਆਂ ਥੋੜੀਆਂ ਹੁੰਦੀਆਂ। ਇਹ ਗੱਲਾਂ ਘਰੇ ਬੈਠ ਕੇ ਵੀ ਤਾਂ ਹੋ ਸਕਦੀਆਂ, ਜਿਹੜੀ ਤੂੰ ਮਿੱਟੀ ਰੋਲਦੀ ਫਿਰਦੀ ਸਾਡੀ।
ਤੁਹਾਨੂੰ ਇੰਨਾ ਕਿਹਾ ਪਿਆਰ ਨਾਲ, ਮੰਨੇ ਤੁਸੀਂ? ਤੁਹਾਡਾ ਜਦੋਂ ਤੱਕ ਜਲੂਸ ਨਹੀਂ ਨਾ ਮੈਂ ਕਢਾਣਾ, ਤਦ ਤੱਕ ਤੁਸੀਂ ਮੰਨਣਾ ਨਹੀਂ ਹੈਗਾ।
ਪਾਲੀ, ਹੈਗੀ ਤਾਂ ਤੂੰ ਸਾਡੀ ਭੈਣ ਆ, ਪਰ ਐਂ ਚੰਗੇ ਲੱਗਦੇ ਆ? ਹੁਣ ਤੁਸੀਂ ਕੌਂਸਲਰ ਸਾਹਿਬ ਕੋਲ ਸਾਨੂੰ ਲੈ ਕੇ ਚੱਲੇ ਹੋ, ਸਾਡਾ ਜਲੂਸ ਕਢਾਉਣ ਲੱਗੇ। ਸਾਡੀ ਇੰਨੀ ਰੈਪੂਟੇਸ਼ਨ ਆ, ਮਾੜਾ ਮੋਟਾ ਘਰ ਦੀ ਗੱਲ ਘਰ ਚ ਨਿਬੇੜ ਲਈਦੀ ਆ। ਇਹ ਕੀ ਗੱਲ, ਤੁਸੀਂ ਸਾਨੂੰ ਰਾਹਾਂ 'ਚ ਲਈ ਫਿਰਦੇ ਹੋ? ਹੁਣ ਤੁਸੀਂ ਸਾਡੀ ਬੇਇੱਜ਼ਤੀ ਕਰਾਉਣੀ ਆ?
ਨਾਲੇ ਪਾਲੀ, ਤੈਨੂੰ ਕਿਹੜੀ ਗੱਲ ਦੀ ਤੈਨੂੰ ਕਮੀ ਛੱਡੀ ਆ? ਤੈਨੂੰ ਲੋਹੜੀ, ਦੀਵਾਲੀ, ਹਰ ਚੀਜ਼ ਤਾਂ ਤੈਨੂੰ ਦੇ ਕੇ ਆਨੇ ਆ, ਤੇਰਾ ਬਣਦਾ ਹਿੱਸਾ ਵੀ ਅਸੀਂ ਦੇ ਕੇ ਆਨੇ, ਫੇਰ ਵੀ ਤੂੰ ਆਹ ਪੰਗਿਆਂ 'ਚ ਕਿਉਂ ਪਾਉਣੀ ਸਾਨੂੰ?
ਉਹ ਤਾਂ ਤੁਹਾਡਾ ਫਰਜ਼ ਆ ਮਾੜਾ ਮੋਟਾ ਕਰੇ, ਤੁਸੀਂ ਮੈਨੂੰ ਕਿੰਨਾ ਕੁ ਦੇ ਕੇ ਆਉਂਦੇ ਹੋ?
ਆ ਮੁੰਡੇ ਦੀ ਛਟੀ ਕੀਤੀ ਆ, ਤੈਨੂੰ ਟੌਪਸ ਪਾਏ ਆ।
ਮਾੜਾ ਮੋਟਾ ਖਿਆਲ ਕਰੀ
ਖਿਆਲ ਕਰੀਦਾ ਹੁੰਦਾ, ਐਵੇਂ ਨਹੀਂ ਹੁੰਦਾ ਵੀ ਹਰੇਕ ਦੀ ਬੇਇੱਜ਼ਤੀ ਕਰੀ ਜਾਈਦੀ ਹੁੰਦੀ ਆ। ਸਾਡੀ ਵੀ ਕੋਈ ਇੱਜ਼ਤ ਹੈ, ਸਮਾਜ ਵਿੱਚ ਅਸੀਂ ਵੀ ਰਹਿਣਾ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਹੈ ਗੁਰਮੀਤ ਸਿੰਘ ਜੀ? ਲੱਗਦਾ ਅੱਜ ਤਾਂ ਭੈਣ ਭਰਾ ਇਕੱਠੇ ਹੋ ਕੇ ਨਾ ਕਿਸੇ ਪ੍ਰੋਗਰਾਮ ਦਾ ਕਾਰਡ ਦੇਣ ਆਏ ਹੋ ਤੁਸੀਂ ਤਾਂ।
ਬਸ ਜੀ, ਤੁਸੀਂ ਛੱਡੇ ਰਹੋ ਗੱਲਾਂ, ਅੰਦਰ ਬੈਠ ਕੇ ਦੱਸਾਂਗੇ ਕਿਹੜੀ ਕਰਤੂਤਾਂ ਕਰ ਰਹੀ ਆ।
ਅੱਛਾ।
ਬਹੁਤ ਔਖਾ ਕੀਤਾ ਪਿਆ ਕੁੜੀ ਨੇ ਸਾਨੂੰ, ਤੰਗ ਕੀਤਾ ਪਿਆ, ਜਲੀਲ ਕੀਤਾ ਪਿਆ ਹਰ ਜਗ੍ਹਾ ਤੇ ਇਹਨੇ।
ਤੁਸੀਂ ਆਪ ਹੀ ਇਹ ਕਦਮ ਚੁਕਾਇਆ ਮੇਰੇ ਕੋਲ।
ਹਾਂ ਵੀ ਗੁਰਮੀਤ, ਪ੍ਰਵੀਨ, ਕਿਹੜੇ ਮਸਲੇ 'ਚ ਆਏ ਹੋ? ਆ ਤੁਸੀਂ ਵੀ ਘਬਰਾਏ ਹੋਏ ਲੱਗਦੇ ਹੋ ਤੇ ਇੱਧਰ ਆ ਪਾਲੀ ਦੇ ਵੀ ਮੱਥੇ 'ਚ ਤਿਉੜੀਆਂ ਨੇ। ਸੁੱਖ ਹੈ? ਪਹਿਲੀ ਗੱਲ ਤਾਂ ਇਹੀ ਹੈ ਵੀ ਘਰਾਂ ਦੇ ਵਿੱਚ ਜੇਕਰ ਭੈਣ ਭਾਈ 'ਚ ਕੋਈ ਗੱਲਬਾਤ ਹੋ ਜਾਵੇ ਨਾ, ਤਾਂ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਵੀ ਘਰ ਦਾ ਮਸਲਾ ਘਰ ਦੇ ਵਿੱਚ ਹੀ ਸੁਲਝਾ ਲਈਦਾ, ਨਹੀਂ ਤਾਂ ਫਿਰ ਔਖਾ ਹੋ ਜਾਂਦਾ। ਜਿਹੜਾ ਵਿੱਚ ਤੀਜਾ ਬੰਦਾ ਹੁੰਦਾ ਨਾ, ਉਹ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਹਿ ਦਿੰਦਾ ਚੁੱਭਵੀਆਂ, ਫਿਰ ਆਪਾਂ ਨੂੰ ਉਹ ਮਹਿਸੂਸ ਹੁੰਦਾ ਰਹਿੰਦਾ। ਤੇ ਹੁਣ ਜੇ ਤੁਸੀਂ ਆ ਹੀ ਗਏ ਹੋ, ਦੱਸੋ ਅੱਜ ਕਾਹਦਾ ਰੌਲਾ ਤੁਹਾਡਾ?
ਗੱਲ ਸੁਣੋ ਜੀ, ਅਸੀਂ ਦੋਨੋਂ ਭੈਣ ਭਰਾ ਵਾਂ, ਨਾ ਸਾਡੇ ਸਿਰ ਤੇ ਪਿਓ ਆ, ਨਾ ਸਿਰ ਤੇ ਮਾਂ ਵਾ। ਸਾਡੇ ਘਰ ਦਾ ਹਿੱਸਾ ਸਾਡਾ ਦੋਨਾਂ ਦਾ ਬਰਾਬਰ ਬਣਦਾ। ਮੈਂ ਆਪਣਾ ਹਿੱਸਾ ਲੈਣਾ ਈ, ਮੇਰਾ ਹਿੱਸਾ ਦਵਾਓ ਇਹਨਾਂ ਕੋਲ।
ਆ ਦੇਖੋ ਵੀਰ ਜੀ, ਅੱਜ ਇਹਨੂੰ ਹਿੱਸਾ ਚੇਤੇ ਆ ਗਿਆ ਇਹਦੇ। ਹਰ ਅਸੀਂ ਦੁੱਖ ਦੇ ਸੁੱਖ ਦੇ ਚ ਇਹਦੇ ਨਾਲ ਖੜੇ ਆ। ਕੋਈ ਦੀਵਾਲੀ ਆਵੇ, ਦੁਸਹਿਰਾ ਆਵੇ, ਹਰ ਚੀਜ਼ ਨੂੰ ਲੈ ਕੇ ਦੇਈਦੀ ਆ। ਕਦੀ ਵੀ ਇਹਦੀ ਪਿੱਠ ਨਹੀਂ ਲੱਗਣ ਦਿੱਤੀ, ਇਹਨੂੰ ਓਏ ਤੱਕ ਨਹੀਂ ਕਹਿਣ ਦਿੱਤਾ ਇਹਦੀ ਸੱਸ ਨੂੰ ਵੀ ਇਹਨੂੰ ਤਿਉਹਾਰ ਤੇ ਇਹਨੂੰ ਕੁਝ ਦਿੱਤਾ ਨਹੀਂ ਹੈਗਾ। ਫੇਰ ਵੀ ਦੇਖੋ ਸਾਡੇ ਨਾਲ ਆਹ ਜਲੂਸ ਕੱਢਦੀ ਆ ਸਾਡਾ ਇਹ।
ਦੇਖੋ ਜੀ ਕੌਂਸਲਰ ਸਾਹਿਬ, ਇਹ ਸਾਡਾ ਲੱਗੀ ਆ ਜਲੂਸ ਕਢਾਉਣ। ਇਹਦੇ ਦੁੱਖ ਦੇ ਸੁੱਖ ਦੇ, ਇਹਦਾ ਦਿਨ ਤਿਉਹਾਰ ਹੋਵੇ, ਅਸੀਂ ਮੂਹਰੇ ਹੋ ਕੇ ਖੜਦੇ ਆ, ਇਹਨੂੰ ਕੋਈ ਕਮੀ ਨਹੀਂ ਆਉਣ ਦਿੰਦੇ। ਦੇਖੋ ਕੌਂਸਲਰ ਸਾਹਿਬ, ਹੁਣ ਇਹ ਸਾਡਾ ਜਲੂਸ ਕਢਾਉਣ ਲੱਗੀ ਹੋਈ ਆ। ਇੱਕ ਭਰਾ ਹੋਣ ਦੇ ਨਾਤੇ ਜੋ ਵੀ ਇਹਦੇ ਦੁੱਖ ਦੇ ਸੁੱਖ ਦੇ ਸਹੁਰੇ ਪਰਿਵਾਰ 'ਚ ਲੋੜ ਪੈਂਦੀ ਆ, ਅਸੀਂ ਖੜਦੇ ਆ ਜਾ ਕੇ, ਜਿੰਨੇ ਵੀ ਆਪਣੀ ਵਿੱਤ ਤੋਂ ਬਾਹਰ ਹੋ ਕੇ ਇਹਦੀ ਮਦਦ ਕਰਦੇ ਆ। ਬਲਕਿ ਇਹ ਤਾਂ ਆਪਣੇ ਸਹੁਰੇ ਪਰਿਵਾਰ ਚੰਗੀ ਆ, ਇਹਦਾ ਘਰ-ਬਾਰ ਵੀ ਵਧੀਆ ਵਾ।
ਵੀਰੇ ਚੁੱਪ ਕਰ, ਐਵੇਂ ਨਾ ਮੇਰਾ ਮੂੰਹ ਖੁਲਾ।
ਮਾੜਾ ਮੋਟਾ ਤਾਂ ਨਾ ਆਂਢੀ ਗੁਆਂਢੀ ਵੀ ਕਰ ਦਿੰਦੇ ਆ। ਕੀ ਕੀਤਾ ਤੁਸੀਂ ਮੇਰਾ ਅੱਜ ਤੱਕ? ਮਾੜਾ ਮੋਟਾ ਕੱਪੜੇ ਲੈ ਕੇ ਤੇ ਕਿੰਨੇ ਕੁ ਮਹਿੰਗੇ ਕੱਪੜੇ ਆਉਂਦੇ ਆ।
ਨਾ ਪਾਲੀ, ਜੇ ਤੂੰ ਹੁਣ ਸੂਟਾਂ ਬਾਰੇ ਗੱਲ ਕਰਨ ਲੱਗੀ ਨਾ, ਮੇਰੀ ਕੰਨ ਖੋਲ ਕੇ ਸੁਣ ਲੈ ਗੱਲ। ਮਾੜੇ ਮੋਟੇ ਤੋਂ ਤੂੰ ਹੱਥ ਨਹੀਂ ਧਰਦੀ ਹੈ। 10,000 ਤੋਂ ਉੱਤੇ ਉੱਤੇ ਦੇ ਸੂਟ ਤੂੰ ਲੈਨੀ ਆ। ਕਹਿੰਦੀ ਮੇਰੀ ਰੈਪੂਟੇਸ਼ਨ ਡਾਊਨ ਹੁੰਦੀ ਆ ਜੇ ਮੈਂ ਸਸਤਾ ਸੂਟ ਲੈ ਕੇ ਜਾਂਦੀ ਆ। ਫੇਰ ਤੂੰ ਕਹਿੰਦੀ ਸੂਟ ਕੀ ਮਾੜੇ ਮੋਟੇ ਸੂਟ ਲੈ ਕੇ ਦਿੰਦੇ ਆ। ਇਹ ਚੰਗੀਆਂ ਗੱਲਾਂ ਨਹੀਂ ਹੁਣ ਹੈਗੀਆਂ ਤੇਰੇ ਲਈ।
ਨਾ ਜਦੋਂ ਤੇਰੇ ਮੁੰਡੇ ਦੀ ਦਸਤਾਰਬੰਦੀ ਸੀ ਨਾ, ਤੂੰ ਮੰਗ ਕੇ ਕਿਹਾ ਵੀ 1.5 ਤੋਲੇ ਦੀ ਚੈਨੀ ਪਾਓ। ਅਸੀਂ ਪਤਾ ਨਹੀਂ ਕਿਵੇਂ ਔਖੇ ਸੌਖੇ ਹੋ ਕੇ ਲੈ ਕੇ ਦਿੱਤੀ ਆ। ਤੇਰੀ ਕਿਤੇ ਪਿੱਠ ਲੱਗਣ ਦਿੱਤੀ ਆ ਸਹੁਰੇ ਪਰਿਵਾਰ 'ਚ? ਅਸੀਂ ਤਾਂ ਇੰਨਾ ਕਰਦੇ ਆ, ਤੇਰਾ ਵਿਆਹ ਵਧੀਆ ਹੋਇਆ, ਸਾਰਾ ਕੁਝ ਤੇਰੇ ਲਈ ਕੀਤਾ ਅਸੀਂ। ਹੁਣ ਤੂੰ ਆ ਕੇ ਘਰ 'ਚੋਂ ਵੀ ਅੱਧ ਮੰਗ ਰਹੀ ਆ।
ਇਹ ਕਿੱਥੋਂ ਦਾ ਦਸਤੂਰ ਹੈ? ਤੈਨੂੰ ਹਰੇਕ ਚੀਜ਼ ਅਸੀਂ ਲੈ ਕੇ ਦੇਈਦੀ। ਤੇਰੇ ਵਿਆਹ ਤੇ ਕਿੰਨਾ ਖਰਚ ਕੀਤਾ, ਤੂੰ ਕਹਿੰਦੀ ਮੈਂ ਪੈਲਸ 'ਚ ਕਰਾਉਣਾ, ਮੈਂ ਆਹ ਕਰਨਾ, ਲਹਿੰਗਾ ਆ ਇੰਨਾ ਮਹਿੰਗਾ ਪਾਉਣਾ। ਹਰੇਕ ਚੀਜ਼ ਤੇਰੇ ਡਿਮਾਂਡ ਦੀ ਲੈ ਕੇ ਦਿੱਤੀ ਆ ਅਸੀਂ। ਕਦੀ ਵੀ ਆਪ ਭਾਵੇਂ ਅਸੀਂ ਜਿੱਦਾਂ ਮਰਜ਼ੀ ਲੂਣ ਨਾਲ ਵੀ ਰੋਟੀਆਂ ਖਾਧੀਆਂ ਨੇ, ਪਰ ਤੈਨੂੰ ਕਦੀ ਅਸੀਂ ਤੰਗ ਨਹੀਂ ਹੋਣ ਦਿੱਤਾ। ਪਰ ਤੂੰ ਕਦੀ ਸਾਡੇ ਬਾਰੇ ਸੋਚਿਆ?
ਉਹ ਤਾਂ ਮੇਰੇ ਪਿਓ ਨੇ ਐਫਡੀ ਕਰਵਾਈਆਂ ਹੀ ਸੀ, ਉਹੀ ਲਾਈਆਂ ਤੁਸੀਂ ਮੇਰੇ, ਤੁਸੀਂ ਕੀ ਆਪਣੇ ਪੱਲੇ ਲਾਇਆ?
ਪਾਲੀ ਭੈਣੇ, ਵਹਿਮ ਚ ਨਾ ਰਹਿ। ਜਿਹੜੇ ਤੂੰ ਐਫਡੀ ਦੀਆਂ ਗੱਲਾਂ ਕਰਦੀ ਆ ਨਾ, ਇਹ ਤਾਂ ਪਹਿਲਾਂ ਹੀ ਆਪਣੇ ਬਜ਼ੁਰਗਾਂ ਦੇ ਬਿਮਾਰ ਹੋਣ ਤੇ ਬਿਮਾਰੀ ਠਮਾਰੀ ਤੇ ਹੀ ਖਰਚਾ ਹੋ ਗਿਆ ਸੀ ਇਹਨਾਂ ਤਾਂ। ਤੈਨੂੰ ਕੀ ਪਤਾ ਘਰ 'ਚ ਕਿੰਨੇ ਖਰਚੇ ਹੋਏ ਸੀਗੇ ਤੇਰੇ ਵਿਆਹ ਤੋਂ ਪਹਿਲਾਂ। ਅਸੀਂ ਕਰਜ਼ਾ ਚੱਕ ਕੇ ਤਾਂ ਤੇਰਾ ਵਿਆਹ ਕੀਤਾ ਸੀ, ਹੁਣ ਤੂੰ ਦੁਬਾਰਾ ਫੇਰ ਘਰ 'ਚ ਅੱਧ ਮੰਗਦੀ ਆ।
ਘਰ ਘਰ ਨਾ ਕਰੀ ਜਾਓ, ਮੈਨੂੰ ਘਰ ਚੋਂ ਨਹੀਂ, ਮੈਨੂੰ ਜ਼ਮੀਨ 'ਚ ਵੀ ਅੱਧ ਚਾਹੀਦਾ।
ਨਾ ਹੁਣ ਤੁਸੀਂ ਉਹ ਦੱਸੋ ਕੌਂਸਲਰ ਸਾਹਿਬ, ਹੈ ਕੋਈ ਹੱਲ ਇਹਦਾ?
ਅਸੀਂ ਤਾਂ ਪਹਿਲੇ ਹੀ ਇੰਨੇ ਔਖੇ ਆ, ਕਰਜ਼ਾ ਸਾਡੇ ਤੋਂ ਪਹਿਲੇ ਹੀ ਨਹੀਂ ਉਤਰ ਰਿਹਾ। ਇਹਦੇ ਵਿਆਹ ਵਾਲਾ ਹਾਲੇ ਤੱਕ ਸਾਡੇ ਤੋਂ ਉਹੀ ਨਹੀਂ ਕਰਜ਼ਾ ਉਤਰਿਆ, ਵਿਆਜ ਦੀ ਕਿਸ਼ਤ ਆਈ ਰਹਿੰਦੀ ਆ। ਹੁਣ ਤੁਸੀਂ ਦੱਸੋ ਸਰ, ਅਸੀਂ ਹੁਣ ਕੀ ਕਰੀਏ?
ਅੱਜ ਕੱਲ ਘਰਾਂ ਦੇ ਵਿੱਚ ਇਹੋ ਜਿਹੇ ਪੁਆੜੇ ਤਾਂ ਕਾਫੀ ਪੈਂਦੇ ਨੇ, ਪਰ ਇੰਨਾ ਨਹੀਂ ਮੈਂ ਦੇਖਿਆ ਵੀ ਕੁੜੀ ਜਿਹੜੀ ਘਰ ਦੀ ਐ, ਸਭ ਕੁਛ ਦਾ ਦਿਨ ਤਿਉਹਾਰ ਪੂਰਾ ਹੁੰਦਾ ਹੋਵੇ ਤੇ ਫੇਰ ਵੀ ਆਪਦੇ ਭਰਾ ਭਰਜਾਈ ਦੇ ਗਲ 'ਚ ਗੂਠਾ ਦੇ ਕੇ ਆਪਦੇ ਹਿੱਸੇ ਦੀ ਰੱਟ ਲਾਈ ਰੱਖੇ। ਮੰਨਦੇ ਆ ਵੀ ਚਲੋ ਤੁਸੀਂ ਦੋਨੇ ਭੈਣ ਭਰਾ ਇਕੱਲੇ ਹੋ, ਬਣਦਾ ਤੁਹਾਡਾ ਅੱਧਾ ਸੁਲਨ, ਪਰ ਇੱਕ ਪਾਸੇ ਅੱਧ ਹਿੱਸਾ, ਇੱਕ ਪਾਸੇ ਤੱਕੜੀ ਦੇ ਆਪਾਂ ਪਲੜੇ 'ਚ ਤੇਰੇ ਭਰਾ ਭਰਜਾਈ ਪਾ ਲਈਏ। ਉਹ ਜਿੰਨੇ ਇਹ ਚੰਗੇ ਤੇਰੀ ਕਿਸਮਤ 'ਚ ਆਏ ਆ ਨਾ, ਓਨੇ ਭਰਾ ਭਰਜਾਈ ਚੰਗੇ ਮਿਲਦੇ ਨਹੀਂ ਅੱਜ ਕੱਲ ਦੇ ਜ਼ਮਾਨੇ 'ਚ। ਤੂੰ ਉਹ ਵੀ ਦੇਖ ਨਣਦਾਂ ਜਿਹੜੀਆਂ ਉਹਦੇ ਪੇਕੇ ਘਰ ਜਾਣ ਨੂੰ ਤਰਸਦੀਆਂ ਤੇ ਉਹਦੇ ਭਰਾ ਭਰਜਾਈ ਉਹਨਾਂ ਨੂੰ ਘਰੇ ਵੜਨ ਨਹੀਂ ਦਿੰਦੇ। ਤੂੰ ਇਹ ਤਾਂ ਇਹਨਾਂ ਦੀ ਕਦਰ ਕਰ। ਤੈਨੂੰ ਹਿੱਸਾ ਚਾਹੀਦਾ ਕਿ ਆਪਦੇ ਨੂੰ ਕਿਹਦਾ ਭਰਾ ਭਰਜਾਈ?
ਤੁਸੀਂ ਜੋ ਮਰਜ਼ੀ ਕਹੀ ਜਾਓ, ਮੇਰਾ ਹਿੱਸਾ ਚਾਹੀਦਾ। ਜਦੋਂ ਮੇਰੇ ਕੋਲ ਪੈਸੇ ਆ ਗਏ ਨਾ ਚਾਰ, ਆਪੇ ਆਣਗੇ ਮੈਨੂੰ ਮਿਲਣ।
ਚੱਲ ਇਹਨਾਂ ਨੇ ਤਾਂ ਬਾਅਦ ਦੇ ਵਿੱਚ ਕਹਿਣਾ, ਪਹਿਲਾਂ ਤੈਨੂੰ ਮੈਂ ਹੀ ਇਹ ਗੱਲ ਦਾ ਯਕੀਨ ਦਿਵਾ ਦਿੰਨਾ ਵੀ ਤੈਨੂੰ ਤੇਰਾ ਅੱਧ ਘਰ ਦੇ ਵਿੱਚੋਂ ਵੀ, ਕੰਮਕਾਰ ਦੇ ਵਿੱਚੋਂ ਵੀ, ਜ਼ਮੀਨ ਚੋਂ ਵੀ ਤੈਨੂੰ ਤੇਰਾ ਅੱਧ ਮਿਲ ਜੂਗਾ। ਪਰ ਮੈਨੂੰ ਇੱਕ ਦੋ ਗੱਲਾਂ ਦਾ ਜਵਾਬ ਦੇ। ਦੇਖ, ਜਦੋਂ ਪਹਿਲਾਂ ਤੇਰੇ ਫਾਦਰ ਸਾਹਿਬ ਬਿਮਾਰ ਹੋਏ, ਪਿੰਡੋਂ ਚੱਕ ਕੇ ਲਿਆ ਕੇ DMC admit ਕਰਾਏ, ਜਵਾਬ ਦੇਤਾ, ਫਿਰ PGI ਲੈ ਕੇ ਗਏ। ਉੱਥੇ ਤਕਰੀਬਨ 12-13 ਦਿਨ ਉਹ ਵੈਂਟੀਲੇਟਰ ਤੇ ਰਹੇ ਆ, ਠੀਕ ਹੈ। ਰੋਜ਼ ਦਾ 15-20 ਹਜ਼ਾਰ ਰੁਪਈਆ ਖਰਚਾ, ਬਲਕਿ 20-25 ਹਜ਼ਾਰ ਰੁਪਈਆ ਖਰਚਾ ਹੁੰਦਾ ਰਿਹਾ। ਕਿੰਨੇ ਰੁਪਈਏ ਢੇਰ ਸਾਰੇ, ਜਿਹੜੀਆਂ ਤੂੰ FDਆਂ ਦੀਆਂ ਗੱਲਾਂ ਕਰਦੀ ਸੀ ਨਾ, ਉਹ FDਆਂ ਤੁੜਾ ਕੇ ਸਾਰੀਆਂ ਇਹਨਾਂ ਨੇ ਲਾਏ ਆ। ਦੋ ਵਾਰੀ ਤਾਂ ਮੈਂ ਵੀ ਤਾਂ ਪਤਾ ਲੈ ਕੇ ਆਇਆ PGI 'ਚ ਬਾਪੂ ਜੀ ਉਹਨਾਂ ਦਾ। ਉਹ ਸਾਰੇ ਦਿਨ ਰਾਤ ਇਹ ਵਿਚਾਰੀ ਅਲੱਗ ਪ੍ਰਵੀਨ ਰੋਟੀ ਟੁੱਕ ਨੂੰ ਲੱਗੀ ਹੋਈ, ਆਏ ਗਏ ਨੂੰ ਸਾਂਭਦੀ ਰਹੀ, ਗੁਰਮੀਤ ਉੱਥੇ ਸਿਰਹਾਣੇ ਬੈਠਾ ਰਿਹਾ। ਇਹ 12-14 ਦਿਨ ਦੇਖ, ਮੈਂ ਤਾਂ ਤੈਨੂੰ ਉੱਥੇ ਦੇਖਿਆ ਨਹੀਂ, ਮੈਂ ਤਾਂ ਇਹੀ ਦੇਖੇ, ਸੇਵਾ ਵੀ ਕਰਦੇ ਦੇਖੇ ਤੇ ਜੇਬ ਚੋਂ ਪੈਸੇ ਲਾਉਂਦੇ ਵੀ ਦੇਖੇ। ਤੂੰ ਉਦੋਂ ਕਿੱਥੇ ਸੀਗੀ?
ਅੱਜ ਤਾਂ ਨਾਲੇ ਘਰ ਹੀ ਨਹੀਂ ਸੀ, ਅੱਜ ਤਾਂ ਮਨਾਲੀ ਘੁੰਮਣ ਗਏ ਹੋਏ ਸੀ। ਨਾਲੇ ਇਹਨਾਂ ਦਾ ਫੋਨ ਆਇਆ ਸੀ, ਮੈਂ ਕਿਹਾ ਵੈਸੇ ਹੀ ਹਾਲ ਚਾਲ ਪੁੱਛਦੇ ਨੇ, ਮੈਂ ਤਾਂ ਨਹੀਂ ਅਟੈਂਡ ਕੀਤਾ।
ਨਾ ਤੈਨੂੰ ਫਿਰ ਆਪਣੇ ਬਾਪੂ ਜੀ ਪਿਆਰੇ ਸੀ ਜਾਂ ਮਨਾਲੀ ਦਾ ਸੈਰ ਸਪਾਟਾ? ਚੱਲ ਤੂੰ ਇਹ ਵੀ ਗੱਲ ਛੱਡ। ਬਾਪੂ ਜੀ ਪੂਰੇ ਹੋ ਗਏ, ਇਹਨਾਂ ਨੇ ਜੋ ਵੀ ਮੁਤਾਬਕ ਸੀਗਾ ਭੋਗ ਪਾਇਆ, ਜੋ ਖਰਚਾ ਧੇਲਾ ਕੀਤਾ, ਈਵਨ ਆਏ ਗਏ ਨੂੰ ਭੋਗ ਤੇ ਡੱਬੇ ਤੇ ਗਲਾਸ ਵੀ ਦਿੱਤੇ ਵੀ ਚਲੋ ਜੀ ਕਬੀਲਦਾਰੀ ਨਜਿੱਠ ਕੇ ਗਿਆ। ਤੇਰਾ ਤਾਂ ਚ ਕੋਈ ਯੋਗਦਾਨ ਨਹੀਂ ਰਿਹਾ। ਇਹ ਵੀ ਗੱਲ ਚੱਲ ਤੂੰ ਛੱਡ ਦੇ। ਚਲ ਉਦੋਂ ਬਾਅਦ ਤੁਹਾਡੇ ਮਾਤਾ ਜੀ ਕਿੰਨਾ ਢਿੱਲੇ ਹੋਏ, ਕਦੇ ਉਹ ਕਹਿੰਦੇ ਜੀ ਪਿੱਤੇ ਦਾ ਉਹਨਾਂ ਦਾ ਪੱਥਰੀਆਂ ਨਾਲ ਭਰ ਗਿਆ, ਪਿੱਤੇ ਦਾ ਆਪਰੇਸ਼ਨ ਕਰਾਉਣਾ, ਇੱਥੇ ਗੁਰੂ ਤੇਗ ਬਹਾਦਰ ਹਸਪਤਾਲ 'ਚ ਐਡਮਿਟ ਰਹੇ, ਉੱਥੇ ਵੀ ਨਹੀਂ ਤੂੰ ਮੈਨੂੰ ਦਿਸੀ। ਉਦੋਂ ਬਾਅਦ ਚਲੋ ਫੇਰ ਹੋਰ ਤਕਲੀਫ ਆ ਗਈ ਤੇ ਚਲੋ ਜਿੰਨੀ ਸਵਾਸਾਂ ਦੀ ਪੂੰਜੀ ਸੀ ਉਹ ਵੀ ਭੋਗ ਕੇ ਤੇਰੇ ਮਾਤਾ ਜੀ ਵੀ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਤੇ ਤੂੰ ਕਿੱਥੇ ਸੀ? ਕੀ ਉਹਨਾਂ ਦੀ ਉੱਥੇ ਬਹਿ ਕੇ ਵੀ ਹਸਪੀਟਲ ਤੂੰ ਸੇਵਾ ਕੀਤੀ ਜਾਂ ਉਹਦੇ ਸਾਰੇ ਇਲਾਜ ਤੇ ਤੂੰ ਕੋਈ ਖਰਚਾ ਕੀਤਾ? ਉਹ ਤਾਂ ਮੈਨੂੰ ਦੱਸ ਦੇ, ਤੂੰ ਕਿੰਨੇ ਕੁ ਤੇਰੇ ਰੁਪਈਏ ਲੱਗ ਗਏ ਸੀ ਉੱਥੇ?
ਮੈਂ ਕਾਹਦਾ 1 ਰੁਪਿਆ ਲਾਣਾ ਸੀਗਾ, ਇਹ ਤਾਂ ਵੀਰੇ ਦਾ ਫਰਜ਼ ਆ। ਨਾਲੇ ਕੁੜੀਆਂ ਪੇਕਿਆਂ ਦਾ ਕਰਦੀਆਂ ਹੁੰਦੀਆਂ ਨੇ।
ਤੇ ਫਿਰ ਕੀ ਧੀਆਂ ਕੱਲਾ ਪੇਕਿਆਂ ਤੋਂ ਹਿੱਸਾ ਲੈਣਾ ਹੀ ਜਾਣਦੀਆਂ ਨੇ? ਉਹਨਾਂ ਦੇ ਦੁੱਖ ਸੁੱਖ 'ਚ ਤਾਂ ਖੜਨ ਦਾ ਉਹਨਾਂ ਕੋਲੇ ਪਤਾ ਹੀ ਨਹੀਂ। ਉਹਨਾਂ ਨੂੰ ਤਾਂ ਆਪਣਾ ਸੈਰ ਸਪਾਟਾ ਪਿਆਰਾ, ਆਪਣਾ ਪਰਿਵਾਰ ਪਿਆਰਾ, ਉਹਨੂੰ ਆਪਦਾ ਪੈਸਾ ਪਿਆਰਾ, ਵੀ ਜੇਬ 'ਚੋਂ ਪੈਸਾ ਨਾ ਲਾਉਣਾ ਪੈ ਜਾਵੇ ਤੇ ਹੱਥ ਤੇ ਹੱਥ ਧਰ ਕੇ ਸਾਨੂੰ ਅੱਧ ਮਿਲ ਜਾਵੇ। ਤੇਰੀ ਆਤਮਾ ਇਸ ਗੱਲ ਨੂੰ ਮੰਨਦੀ ਆ? ਜੇ ਅੱਧ ਮਿਲ ਵੀ ਗਿਆ ਨਾ, ਤਾਂ ਸਾਰੀ ਉਮਰ ਫਿਰ ਤੂੰ ਆਪਦੇ ਇੰਨੇ ਚੰਗੇ ਭਰਾ ਭਰਜਾਈ ਨੂੰ ਮਿਲਣ ਤੋਂ ਵੀ ਤਰਸ ਜਾਏਗੀ। ਫਿਰ ਕੀ ਕਰੇਂਗੀ ਤੂੰ? ਹੁਣ ਸੋਚਣ ਦਾ ਟਾਈਮ ਨਹੀਂ, ਫੈਸਲਾ ਤੇਰੇ ਹੱਥ 'ਚ ਹੈ। ਤੈਨੂੰ ਹਿੱਸਾ ਚਾਹੀਦਾ ਜਾਂ ਆਪਣੇ ਭਰਾ ਭਰਜਾਈ?